ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਇੱਕ ਆਪਣਾ ਸੁੱਖ ਹਰੀਕੇ ਨਾਂ ਦਾ ਭਰਾ ਦਾ ਰੋਜ ਫੜਿਆ ਉਹਨਾਂ ਨੇ, ਵੀ ਫੜਿਆ ਨਹੀਂ ਮੰਨ ਵੀ ਨਹਿਰ ਚੋਂ ਕੱਢਿਆ ਹੈਗਾ, ਤੇ ਨਹਿਰ ਚੋਂ ਕੱਢ ਕੇ ਉਹਨਾਂ ਨੇ ਉਹਦਾ ਟਰੀਟਮੈਂਟ ਕਰਦੇ ਹੈਗੇ ਸਾਰਾ, ਤੇ ਉਹਨੂੰ ਸਾਂਭੀ ਜਾਂਦੇ ਆ ਬਾਈ। ਉਹਦੇ ਸੰਬੰਧ 'ਚ ਮੈਂ ਵੀਡੀਓ ਪਾਉਣੀ ਸੀ, ਤੇ ਉਹ ਹਰ ਵਕਤ ਉਹਦੇ ਕੋਲੇ ਰਹਿੰਦੇ ਆ, ਵੀ ਉਹਦੀਆਂ ਵੀਡੀਓਆਂ ਬਣਾਉਂਦੇ ਆ, ਕੋਲੇ ਬੰਦਾ ਬੈਠਾ ਹੁੰਦਾ, ਕਦੇ ਕਿਵੇਂ ਕਦੇ ਕਿਵੇਂ। ਬਾਈ ਸਾਡੇ ਪਿੰਡ ਨਾਲ ਬੱਲੋ, ਉਹਨੇ ਯਾਰ ਬਹੁਤ ਵੱਡਾ ਨੁਕਸਾਨ ਕਰਤਾ ਸੀ ਰੋਜ ਨੇ। ਤੇ ਐਂ ਵੀ ਨਹੀਂ ਹੈਗਾ ਵੀ ਮੈਂ ਕਹਿਣਾ ਵੀ ਉਹਦਾ ਬਾਈ ਉਹ ਫੜੀ ਬੈਠਿਆ ਯਾਰ ਵੀ ਤਾਂ ਨੁਕਸਾਨ ਕਰਤਾ ਸੀ। ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਕੀ ਹੋਇਆ ਸੀ। ਬਈ ਇਹਨਾਂ ਨੇ ਤਾਂ ਇਹ ਰੋਜ ਵੱਡਾ ਫੜਿਆ, ਵੀਰ ਹੋਰਾਂ ਨੇ ਕੱਸੀ ਚੋਂ ਕੱਢਿਆ ਡਿੱਗਿਆ ਹੋਇਆ, ਵੀ ਉਹਦੇ ਸੱਟਾਂ ਸੁੱਟਾਂ ਲੋਟ ਕਰੀ ਜਾਂਦੇ ਆ, ਖੈਰ ਵਧੀਆ ਗੱਲ ਆ ਗਈ। ਤੇ ਉਹ ਜਿਹੜਾ ਬੱਲੋ ਨੁਕਸਾਨ ਕਰਿਆ ਸੀਗਾ ਰੋਜ ਨੇ ਬਈ, ਉਹਨਾਂ ਨੇ ਰੋਜ ਨਹੀਂ ਸੂ ਪਈ ਸੀ ਉੱਥੇ ਵੀ ਬਾਬੇ ਬੁੱਲੇ ਦੀ ਉੱਥੇ ਆਪਣੇ ਗਊਸ਼ਾਲਾ ਬਹੁਤ ਵੱਡੀ, ਡੇਰਾ ਸ਼ਾਇਦ ਉਹ, ਜੇ ਮੈਂ ਗਲਤ ਨਾ ਹੋਵਾਂ। ਤੇ ਉਹਨਾਂ ਨੇ ਰੋਜ ਨਹੀਂ ਸੂ ਪਈ ਤੇ ਰੋਜ ਨਹੀਂ ਭੱਜ ਗਈ, ਤੇ ਉਹਨਾਂ ਨੇ ਰੋਜ ਪਾਲ ਲਿਆ ਉਹਦੇ ਕੋਲੇ ਤੇ ਡੇਰੇ ਵਾਲਿਆਂ ਨੇ ਰੱਖ ਲਿਆ। ਤੇ ਜਦੋਂ ਡੇਰੇ ਵਾਲਿਆਂ ਨੇ ਰੱਖ ਲਿਆ ਬਈ, ਉਹ ਉੱਥੇ ਉਹਨਾਂ ਦੇ ਕੋਲੇ ਚਲੋ ਖਾਣਾ ਪੀਣਾ ਖੁੱਲ੍ਹਾ ਸੀ ਯਾਰ, ਸਾਰਾ ਕੁਛ ਉਹਨਾਂ ਕੋਲੇ ਆਮ ਸੀ ਡੇਰੇ। ਹੁਣ ਉੱਥੇ ਕੀ ਘਾਟ ਬਾਬੇ ਬੁੱਲੇ ਦੇ ਯਾਰ, ਬਹੁਤ ਤਕੜੀ ਜਗ੍ਹਾ ਗੀ। ਤੇ ਉਹ ਰੋਜ ਵੱਡਾ ਹੋ ਗਿਆ, ਤੇ ਰੋਜ ਜਦੋਂ ਵੱਡਾ ਹੋ ਗਿਆ ਤੇ ਉੱਥੇ ਨਾਲ ਹੀ ਕੁਦਰਤ ਦੀ ਕਰੋਪੀ ਲਾ ਲਓ ਯਾਰ, ਕੁਛ ਵੀ ਲਾ ਲਓ, ਕਿਵੇਂ ਲਾ ਲਓ, ਜਾਂ ਘਟੀ ਲਾ ਲਓ ਕਿਸੇ ਬੰਦੇ ਦੀ, ਤੇ ਉਹ ਦਰਬਾਰ ਸਾਹਿਬ ਬਣੀ ਜਾਂਦਾ ਸੀਗਾ ਬਾਬੇ ਬੁੱਲੇ ਦਾ, ਉੱਥੇ ਉਹ ਦਰਬਾਰ ਸਾਹਿਬ 'ਚ ਬਹਿੰਦਾ ਹੁੰਦਾ ਸੀਗਾ। ਤੇ ਉਹ ਛੋਟੀ ਉਮਰ ਦੇ ਦੋ ਮੁੰਡੇ ਬਾਈ ਉੱਥੋਂ, ਪਤਾ ਨਹੀਂ ਬੱਲੋ ਦੇ ਸੀ, ਪਤਾ ਨਹੀਂ ਚੌਦਨੀ ਆਏ, ਮੈਨੂੰ ਪਤਾ ਨਹੀਂ ਉਹ ਪੱਕਾ। ਤੇ ਜਦੋਂ ਉਹ ਉੱਥੇ ਜਾ ਕੇ ਬਹਿੰਦੇ ਹੁੰਦੇ ਸੀਗੇ, ਉੱਥੇ ਉਹ ਸੇਵਾ ਕਰਨ ਜਾਂਦੇ ਹੁੰਦੇ ਸੀ ਮੁੰਡੇ ਉਹ, ਜਦੋਂ ਉਹ ਉੱਥੇ ਬਹਿੰਦਾ ਹੁੰਦਾ ਸੀ, ਉਹਨਾਂ ਨੂੰ ਐਂ ਹੋ ਗਿਆ ਵੀ ਯਾਰ ਇਹ ਦਰਬਾਰ ਸਾਹਿਬ 'ਚ ਬੈਠਾ, ਵੀ ਆਪਾਂ ਇੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਨਾ ਗਾ, ਵੀ ਇਹ ਇੱਥੇ ਇਹ ਮੀਂਗਣਾ ਮੂੰਗਣਾ ਕਰੀ ਜਾਂਦਾ ਰਹਿੰਦਾ, ਵੀ ਇਹਨੂੰ ਯਾਰ ਫੜ ਕੇ ਆਪਾਂ ਗਊਸ਼ਾਲਾ 'ਚ ਕਿਉਂ ਨਾ ਛੱਡ ਆਈਏ। ਵੀ ਚਲੋ ਉਹਨਾਂ ਨੇ ਵੀ ਵਿਚਾਰਿਆਂ ਨੇ ਸਹੀ ਗੱਲ ਸੋਚੀ ਸੀ। ਤੇ ਬਈ ਉਹਨਾਂ ਨੇ ਕੀ ਕਰਿਆ, ਗਊਸ਼ਾਲਾ 'ਚੋਂ ਲਿਜਾ ਕੇ ਰੱਸਾ ਜਦੋਂ ਉਹ ਰੋਜ ਦੇ ਸਿੰਗਾਂ ਤੇ ਸਿੱਟਣ ਲੱਗੇ, ਇੱਕ ਤਾਂ ਪਾਸੇ ਹੋ ਗਿਆ ਜਵਾਕ ਵੀ ਉਹਦਾ ਡੰਡਾ ਲੈ ਕੇ ਪਾਸੇ ਤੇ ਖੜ੍ਹ ਗਿਆ, ਤੇ ਉਹ ਜਦੋਂ ਸਿੰਗਾਂ ਤੇ ਰੱਸਾ ਸਿੱਟਣ ਲੱਗਿਆ ਤੇ ਬਈ ਉਹਦੇ ਟੱਕਰ ਮਾਰੀ ਰੋਜ ਨੇ ਢਿੱਡ 'ਚ, ਤੇ ਢਿੱਡ 'ਚ ਸਿੰਗ ਖੁਭੋ ਤੇ, ਜਿਵੇਂ ਆਹ ਭਰਾ ਹੋਰਾਂ ਦਾ ਰੋਜ ਫੜਿਆ ਹੋਇਆ ਇਸ ਰੋਡ ਦਾ ਹੀ ਰੋਜ ਸੀ ਉਹ। ਤੇ ਫਿਰ ਉਹ ਪਿੱਛੇ ਹਟ ਗਿਆ ਜਦੋਂ ਉਹਨੇ ਨੀਵੀਂ ਪਾ ਲਈ, ਤੇ ਦੂਜੀ ਟੱਕਰ ਉਹਦੇ ਸਿਰ 'ਚ ਮਾਰੀ ਬਾਈ, ਉਹਦੀ ਧੌਣ ਤੋੜਤੀ। ਤੇ ਮੁੰਡਾ ਯਾਰ ਮਾਰਤਾ ਕੁੱਲ ਮਿਲਾ ਕੇ ਯਾਰ ਵੀ ਰੋਜ ਨੇ। ਤੇ ਬਾਈ ਉਹ ਮੈਂ ਭਰਾ ਹੋਰਾਂ ਨੂੰ ਦੱਸਣਾ ਚਾਹੁੰਦਾ ਵੀ ਯਾਰ ਉਹ ਕੋਲੇ ਹਰ ਵਕਤ ਵੀਡੀਓ ਬਣਾਈ ਜਾਂਦੇ ਆ, ਕੋਲੇ ਬੈਠੇ ਹੁੰਦੇ ਆਗੇ, ਵੀ ਚੱਲ ਉਹਦਾ ਮੱਲਮ ਪੱਟੀ ਕਰੀ ਜਾਂਦੇ ਯਾਰ, ਵਧੀਆ ਗੱਲ ਆ ਹਨਾ। ਵੀ ਮਾੜਾ ਜਿਹਾ ਆਪਦਾ ਕੋਈ ਸੇਫਟੀ ਰੱਖੋ ਯਾਰ ਨਾਲ, ਵੀ ਰੱਬ ਜਾਣੇ ਕੱਲ੍ਹ ਨੂੰ ਤੁਹਾਡੇ ਕੁਛ ਮਾਰੇ ਯਾਰ, ਉਹ ਨੁਕਸਾਨ ਕਰ ਲੇ, ਕੀ ਫਾਇਦਾ ਵੀ ਇਹ ਗੱਲ ਦਾ। ਤੇ ਉਹ ਦੇਖ ਲਓ, ਉਹਨਾਂ ਦਾ ਨਿੱਕਾ ਜਿਹਾ ਪਾਲਿਆ ਹੋਇਆ ਸੀ ਯਾਰ, ਵੀ ਐਂ ਵੀ ਨਹੀਂ ਹੈਗਾ ਵੀ ਉਹਨਾਂ ਨੇ ਊਈਂ ਫੜਿਆ ਹੋਇਆ ਸੀਗਾ, ਜਿਵੇਂ ਆਹ ਭਰਾ ਹੋਣਾਂ ਨੇ ਫੜਿਆ, ਇਹਦਾ ਮੱਲਮ ਪੱਟੀ ਕਰੀਆਂ। ਉਹਨਾਂ ਨੇ ਤਾਂ ਜਮੀ ਛੋਟਾ ਜਿਹਾ ਪਾਲਿਆ ਸੀ ਉਹਨੂੰ, ਆਮ ਹੀ ਗਊਸ਼ਾਲਾ 'ਚ ਰੱਖਦੇ, ਬੰਨ੍ਹਦੇ ਕਰਦੇ, ਹੱਕਦੇ, ਉਰਾਂ ਪਰਾਂ ਲਿਜਾਂਦੇ, ਵੀ ਖੁੱਲ੍ਹਾ ਫਿਰਦਾ ਰਹਿੰਦਾ ਸੀ ਉਹ, ਆਮ ਦਾਣਾ ਪਾਣੀ ਕੋਲੇ ਲੋਕਾਂ ਵੀ ਆ ਕੇ ਜਿਹੜੇ ਉੱਥੇ ਸੇਵਾਦਾਰ ਹੁੰਦੇ ਉਹਨਾਂ ਕੋਲੇ ਆ ਕੇ ਖਾਂਦਾ, ਵੀ ਉਹਨਾਂ ਨੂੰ ਐਂ ਲੱਗਦਾ ਨਹੀਂ ਸੀ, ਮੈਂ ਭਰਾ ਹੋਰੇ ਕਹੀ ਜਾਂਦੇ ਵੀ ਯਾਰ ਧਿਜ ਗਿਆ, ਉਹਨਾਂ ਨੂੰ ਵੀ ਐਂ ਸੀ ਧਿਜਿਆ ਹੋਇਆ, ਨਿੱਕਾ ਜਿਹਾ ਸੀ। ਰੋਜ ਨਹੀਂ ਸੂਈ ਜਦੋਂ ਉੱਥੇ ਭੱਜ ਗਈ ਸੀ ਰੋਜ ਨਹੀਂ, ਇਕੱਲਾ ਉਹ ਬਚਾ ਰਹਿ ਗਿਆ ਸੀ, ਉਹਨਾਂ ਨੇ ਪਾਲ ਲਿਆ।
ਤੇ ਬਾਈ ਦੇਖ ਲਓ, ਉੱਥੇ ਉਹ ਐਡਾ ਨੁਕਸਾਨ ਕਰ ਗਿਆ। ਨੁਕਸਾਨ ਖੈਰ ਇਹ ਹੁਣ ਤੁਸੀਂ ਲਾ ਲਓ ਵੀ ਹਰੇਕ ਘਰ ਦੇ ਇਕੱਲਾ ਇਕੱਲਾ ਜਵਾਕ ਹੀ ਯਾਰ, ਬਹੁਤ ਵੱਡਾ, ਲੋੜ ਤੋਂ ਵੱਡਾ ਨੁਕਸਾਨ ਕਰ ਗਿਆ। ਫਿਰ ਬਾਈ ਉਹਨਾਂ ਨੇ ਇਹਦੇ ਸਿੰਗ ਵੱਢ ਕੇ ਜੰਗਲਾਤ ਮਹਿਕਮੇ ਨੂੰ ਫੜਾਇਆ ਉਹ, ਤੇ ਉਹਨਾਂ ਨੇ ਜੰਗਲ ਜੁੰਗਲ 'ਚ ਲਿਜਾ ਕੇ ਛੱਡਿਆ। ਤੇ ਬਾਈ ਇਹ ਭਰਾ ਹੋਰੀ ਚੱਲ ਵਧੀਆ ਗੱਲ ਆ, ਜਾਨਵਰ ਨੂੰ ਸਾਂਭਦੇ ਆ ਉਹਨੂੰ ਯਾਰ, ਵੀ ਉਹ ਕਿਹੜਾ ਮੂੰਹੋਂ ਬੋਲਦਾ, ਸਿਆਲ ਦੀ ਰੁੱਤ ਸੀ, ਤੇ ਉਹਦੇ ਮੱਲਮ ਪੱਟੀ ਦਵਾਈ ਬੂਟੀ ਦੇਈ ਜਾਂਦੇ ਹੈਗੇ। ਬਹੁਤ ਵਧੀਆ ਗੱਲ ਆ ਗਈ। ਆਪਾਂ ਕੋਈ ਉਹਨਾਂ ਨੂੰ ਐਂ ਨਹੀਂ ਕਹਿੰਦੇ ਵੀ ਆਪਾਂ ਉਹਨਾਂ ਦੇ ਵਿਰੋਧ 'ਚ ਵੀਡੀਓ ਪਾਉਣੇ ਹੈਗੇ, ਤੇ ਆਪਾਂ ਉਹਨਾਂ ਨੂੰ ਵੀ ਜਾਣਕਾਰੀ ਵੀ ਦਿੰਦੇ ਆ ਵੀ ਸਾਡੇ ਯਾਰ ਐਂ ਨੁਕਸਾਨ ਕਰ ਗਿਆ ਸੀ ਇਹ। ਸਾਥੋਂ ਸਾਰੀ 7-8 ਕਿਲੋਮੀਟਰ ਦੂਰ ਹੋਊ ਸਾਡਾ ਪਿੰਡ, ਮੇਰਾ ਪਿੰਡ ਕੜਾਈਲਾ ਗਾ, ਨਾਲ ਸਾਡੇ ਬੱਲੋ ਆ, ਬੱਲੋ ਤੇ ਚੌ ਦੇ ਸੰਨ 'ਚ ਉਹ ਬਾਬੇ ਬੂਲੇ ਦੀ ਗਊਸ਼ਾਲਾ ਗਈ, ਬਹੁਤ ਵੱਡੀ ਗਊਸ਼ਾਲਾ ਉੱਥੇ। ਤੇ ਉੱਥੇ ਅਸੀਂ ਆਮ ਜਾਂਦੇ ਰਹਿੰਦੇ ਹੈਗੇ, ਕਦੇ ਤੂੜੀ ਦੀ ਟਰਾਲੀ ਲਾਹੁਣ ਵਗ ਗਏ, ਕਦੇ ਕੁਛ ਕਰਨ ਵਗ ਗਏ। ਤੇ ਬਈ ਉੱਥੇ ਬਹੁਤ ਵੱਡਾ ਨੁਕਸਾਨ ਕਰ ਗਿਆ ਰੋਜ। ਤੇ ਭਰਾ ਹੋਰੇ ਚਲੋ ਉਹਨੂੰ ਲੋਟ ਕਰੀ ਜਾਂਦੇ, ਵਧੀਆ ਗੱਲ ਆ। ਵੀ ਜਦੋਂ ਬਾਈ ਉਹ ਤੁਰਦਾ ਹੋ ਗਿਆ, ਖੜ੍ਹਾ ਹੋ ਗਿਆ, ਕੁਛ ਵੀ ਕਰਨ ਲੱਗ ਗਿਆ, ਬਈ ਆਪਦਾ ਬਚਾਅ ਰੱਖਿਓ, ਅਸਲ ਉਹਨੂੰ ਛੱਡ ਦਿਓ, ਜਾਂ ਤਾਂ ਜੰਗਲਾਤ ਮਹਿਕਮੇ ਨੂੰ ਵਾਲਿਆਂ ਨੂੰ ਫੜਾ ਦਿਓ। ਵੀ ਐਂ ਨਾ ਕੋਸ਼ਿਸ਼ ਨਾ ਕਰੋ ਵੀ ਆਪਾਂ ਘਰੇ ਰੱਖ ਲਾਂਗੇ, ਕੱਲ੍ਹ ਨੂੰ ਤੁਹਾਡੇ ਬੁੜੀਆਂ ਦੇ ਟੱਕਰ ਮਾਰ ਗਿਆ ਜਾਂ ਕੋਈ ਨੁਕਸਾਨ ਕਰ ਗਿਆ, ਕੀ ਫਾਇਦਾ ਯਾਰ, ਇਕੱਲੇ ਇਕੱਲੇ ਜਵਾਕ ਆ ਹਰੇਕ ਦੇ, ਹਨਾ। ਤੇ ਜਦੋਂ ਉਹ ਸੈੱਟ ਹੋ ਗਿਆ, ਤੁਰਦਾ ਫਿਰਦਾ ਹੋ ਗਿਆ, ਬਾਈ ਜੰਗਲਾਤ ਮਹਿਕਮੇ ਨੂੰ ਜ਼ਰੂਰ ਇਤਲਾਹ ਕਰਕੇ ਕੇਰਾਂ ਉਹਨੂੰ ਫੜਾ ਦਿਓ ਬਾਈ। ਤੇ ਸਾਡੇ ਇੱਥੇ ਗਊਸ਼ਾਲਾ 'ਚ ਰੱਖਿਆ ਸੀ, ਨਾਲੇ ਛੋਟਾ ਜਿਹਾ ਹੁੰਦਾ ਰੱਖਿਆ ਹੋਇਆ ਸੀ, ਕੋਈ ਐਂ ਨਹੀਂ ਹੈਗਾ ਵੀ ਉਹਨਾਂ ਨੇ ਊਈਂ ਫੜ ਲਿਆ, ਉੱਥੇ ਭਰਿਆ ਵੱਜਾ ਵੱਡਾ ਭੱਜਿਆ ਫਿਰਦਾ। ਤੇ ਬਈ ਜੇ ਨਹੀਂ ਮੇਰੀ ਗੱਲ ਦਾ ਯਕੀਨ ਤਾਂ ਪਿੰਡ ਬੱਲੋ ਤੇ ਚੌ ਦੇ ਸੰਨ 'ਚ ਬਾਬੇ ਬੂਲੇ ਦੀ ਗਊਸ਼ਾਲਾ ਆ ਕੇ ਪੁੱਛ ਜਿਓ, ਤੁਹਾਨੂੰ ਯਕੀਨ ਆ ਜੂ ਯਾਰ। ਉੱਥੇ ਹਰੇਕ ਬੰਦਾ ਹੀ ਦੱਸ ਦਿੰਦਾ ਸਟੋਰੀ ਉਹ ਕੀ ਬਣੀ ਸੀ, ਕੀ ਨਹੀਂ ਬਣੀ ਸੀ। ਜੇ ਮੈਥੋਂ ਕੋਈ ਗਲਤੀ ਹੋ ਗਈ ਤਾਂ ਬਾਈ ਮਾਫ ਕਰਿਓ। ਧੰਨਵਾਦ ਜੀ।